ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਆਪਾਂ ਆਮ ਘਰੇਲੂ ਸੱਜਣ ਦੇ ਘਰੋਂ ਇੱਕ ਤੁਹਾਨੂੰ ਗੱਭਣ ਝੋਟੀ ਦਿਖਾਉਣ ਲੱਗਿਆਂਗਾ। ਸੂਣ ਵਾਲੀ ਆ, ਸਿੰਗਾਂ ਸੋਹਣੀ, ਬਾਂਤਰ ਬੜੀ ਸੋਹਣੀ ਹੈਗੀ। ਤੇ ਬਾਕੀ ਬਾਈ ਦਾ ਘਰੇਲੂ ਜਿਹੜੇ 12 13 ਪਸ਼ੂ ਰੱਖੇ ਹੋਏ, ਵਪਾਰ ਦਾ ਕੋਈ ਕੰਮ ਨਹੀਂ। ਤੇ ਜੋ ਜਾਣਕਾਰੀ ਹੋਵੇ ਬਾਈ ਤੋਂ ਸਾਰੀ ਸਾਂਝੀ ਕਰਾ ਦਿਆਂਗੇ, ਠੀਕ ਹੈ। ਤੇ ਮੀਡੀਅਮ ਹਾਈਟ ਆਪਾਂ ਛੋਟੇ ਕੱਦ ਕਾਠ ਦੀ ਮਧਰੀ ਗੋਡੀ ਦੇ ਆਪਾਂ ਕਹਿ ਸਕਦੇ, ਠੀਕ ਹੈ ਝੋਟੀ। ਬਾਕੀ ਸੰਭੀ ਬੜੀ ਚੰਗੀ ਹੈਗੀ, ਥਣਾਂ ਥੁਣਾਂ ਬਾਂਤਰ ਵੀ ਸੋਹਣੀ ਹੈਗੀ। ਬਾਕੀ ਜੋ ਜਾਣਕਾਰੀ ਹੋਊਗੀ ਸਾਰੀ ਬਾਈ ਤੋਂ ਸਾਂਝੀ ਕਰਾ ਦਾਂਗੇ। ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਦੀ ਜਿਹੜੀ ਕੋਲ ਆ ਕੇ ਜਿਹੜੀ ਉਹ ਤਸੱਲੀ ਆਦੀ ਵੇਚੇ ਕੋਈ ਕਰ ਸਕਦਾ ਹੈਗਾ। ਕੋਈ ਜਿਹੜੇ ਪੈਸੇ ਤੁਸੀਂ ਆਪਣੀ ਜੇਬ ਚ ਲਾਉਣੇ ਹੁੰਦੇ ਹੈਗੇ, ਸੋ ਤਸੱਲੀ ਕਰਨ ਤੁਹਾਡਾ ਫਰਜ਼ ਬਣ ਜਾਂਦਾ, ਠੀਕ ਆ। ਬਾਕੀ ਬੈਕ ਸਾਈਡ ਤੇ ਬਾਈ ਦੇ 12 13 ਨਗ ਰੱਖੇ ਹੋਏ, ਜਿਨ੍ਹਾਂ ਚੋਂ ਘਰ ਦੀ ਝੋਟੀ ਬਾਈ ਨੇ ਸੇਲ ਕਰਨੀ ਆ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ, ਤੇ ਨਾਲ ਦੀ ਨਾਲ ਆਪਾਂ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਐਡਰੈਸ ਬੋਲ ਦਿਓ ਜੀ।
ਪਿੰਡ ਜੋਗਾ ਬਾਈ, ਜ਼ਿਲ੍ਹਾ ਮਾਨਸਾ, ਤਹਿਸੀਲ ਵੀ ਮਾਨਸਾ ਜੀ।
ਤਹਿਸੀਲ ਵੀ ਮਾਨਸਾ ਲੱਗ ਗਈ, ਨੇੜੇ ਰੱਲਾ ਪਿੰਡ ਆ ਗਿਆ, ਆਕਲੀਆ ਪਿੰਡ, ਤਾਜੋ ਪੱਖੋ ਹਨਾ, ਠੀਕ ਆ।
ਇੱਕ ਪੱਖੋਂ ਆ ਗਿਆ।
ਤੇ ਸੰਪਰਕ ਨੰਬਰ ਕਿੰਨਾ?
78377 ਬਾਈ 17798।
ਠੀਕ ਆ। ਜਿਹੜੀ ਆਪਾਂ ਇਹ ਝੋਟੀ ਵੇਚਣੀ ਹੈਗੀ ਵੀ ਮੰਨ ਕੇ ਚੱਲ ਵੀ ਘਰ ਦੇ ਕੋਈ ਵਪਾਰ ਦਾ ਕੰਮ ਨਹੀਂ ਨਾ ਕੋਈ ਆਪਣਾ?
ਨਾ, ਵਪਾਰ ਦਾ ਨਹੀਂ, ਘਰ ਦਾ ਹੀ ਕੰਮ ਆ ਬਈ।
ਠੀਕ ਆ, ਠੀਕ ਆ। ਤੇ ਇਹ ਹੁਣ ਸੂਣ ਵਾਲੀ ਆ? ਇਹ
ਹਾਂ, 3-4 ਦਿਨ ਮੇਰੇ ਹਿਸਾਬ ਨਾਲ ਬਾਈ ਲੈ ਜੂਗੀ ਹਜੇ।
ਪਹਿਲਾ ਸੂਣ ਵਾਲੀ ਆ, ਠੀਕ ਆ।
ਹਾਂ, ਪਹਿਲੇ ਸੂਈ ਸੂਗੀ।
ਅੱਜ ਜਿਹੜੀ ਵੀਡੀਓ ਬਣਦੀ ਹੈ, ਮਤਲਬ ਤਰੀਕ ਸ਼ਾਇਦ 7 ਹੋ ਗਈ ਨਾ ਅੱਜ ਨਾ, 7 ਤਰੀਕ 11 ਮਹੀਨਾ 2025 ਨੂੰ ਵੀਡੀਓ ਬਣ ਰਹੀ ਆ।
ਹਾਂ, 7 ਤਰੀਕ ਆ ਬਾਈ।
ਅਪਲੋਡ ਚਾਹੇ ਆਪਾਂ 8 ਨੂੰ ਕਰ ਦਈਏ, ਚਾਹੇ 7 ਨੂੰ ਕਰ ਦਈਏ। ਤੇ ਅੱਜ ਤੋਂ ਲਗਭਗ 3 ਕੁ ਦਿਨ, ਇਹ 4 ਕੁ ਦਿਨ ਸੂਣ ਦੇ ਬਾਕੀ ਲੈਂਦੇ ਹੈਗੇ
ਹਾਂ ਹਾਂ, 3-4 ਦਿਨ ਵੀਰੇ ਲੈ ਜੂਗੀ ਇਹ, ਹਜੇ ਵੱਧ ਲੈ ਜੇ ਉਹ ਆ ਮਰਜ਼ੀ ਆ ਵੀ 3-4 ਦਿਨ ਤਾਂ ਰਹਿੰਦੀ ਨੇ।
ਵੀ ਦਿਨ ਚਾਹੇ ਗਿਣਤੀ ਰਹਿੰਦੇ ਹੈਗੇ।
ਹਾਂ, ਗਿਣਤੀ ਦੇ ਰਹਿੰਦੇ ਨੇ।
ਵੱਧ ਇੱਕ ਤਾਂ ਲੈ ਜੇ ਹੋ ਸਕਦਾ ਪਹਿਲਾ ਸੂਪੇ ਕੋਈ ਗੱਡੀ ਚੜੂਗੀ ਉਤਰੂਗੀ, ਹੋ ਸਕਦਾ ਪਹਿਲਾ ਸੂਪੇ ਨਾ।
ਹਾਂ, ਕੋਈ ਉਹ ਕੋਈ ਪਤਾ। ਹਾਂ ਜੀ,
ਤੇ ਕੱਦ ਛੋਟੇ ਜਿਹੇ ਆ ਗਏ ਨਾ, ਮਾਧਰੇ ਕੱਦ 'ਚ ਆ ਗਏ ਨਾ।
ਦਰਮਿਆਨੇ ਕੱਦ ਚ ਹੈ ਜੀ, ਦੁੱਧ ਕੱਢ ਦੂ ਵਧੀਆ।
ਹਾਂ ਹਾਂ ਹਾਂ, ਲੈ ਤੋਰ ਦੀ ਬਈ ਫਿਰ ਆਪਾਂ ਤੋਰ ਕੇ ਦਿਖਾ ਦਿਓ ਝੋਟੀ ਨੂੰ, ਫਿਰ ਆਪਾਂ ਧੁੱਪ ਵਾਲੀ ਸਾਈਡ ਤੋਰ ਲਿਓ।
ਤੋਰ
ਤੇ ਸਿੰਗਾਂ ਹੋਏ ਬਾਂਤਰ ਜਿਹੜੀ ਸੋਹਣੀ ਆ। ਤੇ ਮਤਲਬ ਹੁਣ ਇਹ ਜਿਹੜਾ ਟੀਕਾ ਟੂਕਾ ਭਰਾਇਆ, ਪਤਾ ਕੁਛ ਗੱਭਣ ਕਿਹੜੇ ਟੀਕੇ ਤੋਂ ਕਿ
ਨਾ ਜੀ, ਉਹ ਡਾਕਟਰ ਤੋਂ ਪਤਾ ਕਰਕੇ ਦੱਸ ਦਿਆਂਗੇ ਬਾਈ, ਹੁਣ ਨਹੀਂ ਪਤਾ।
ਵੀ ਜਿਵੇਂ ਭਰਾਇਆ ਟੀਕਾ ਹੀ ਆ, ਜਿਵੇਂ ਆਪਾਂ ਕਹਿੰਦੇ ਡਾਕਟਰ ਨੂੰ ਵੀ ਟੀਕਾ ਭਰਦੇ, ਪੁੱਛਿਆ ਦੱਸਿਆ ਕੁਛ ਨਹੀਂ।
ਹਾਂ, ਹੈਗਾ ਟੀਕਾ ਜੀ, ਹੈਗਾ ਟੀਕਾ ਜੀ।
ਠੀਕ ਆ, ਠੀਕ ਆ। ਲੈ ਲਾ ਲੰਬੇ ਇੱਧਰ ਬਾਈ, ਕੋਈ ਗੱਲ ਨਹੀਂ। ਲੈ ਇੱਥੋਂ ਜਿਹੜੀ ਝੋਟੀ ਦੀ ਬਾਂਤਰ ਤੁਸੀਂ ਦੇਖ ਸਕਦੇ ਹੋ, ਸਭ ਬੜੀ ਚੰਗੀ ਹੈਗੀ। ਲੈ ਇੱਥੋਂ ਚਾਲ ਚੂਲ ਦੇਖ ਸਕਦੇ, ਪੂਰੀ ਖੁੱਲੀ ਡੁੱਲੀ ਚਾਲ ਹੈਗੀ, ਹਜੇ ਕੱਟੀਆਂ 'ਚ ਹੀ ਆ। ਠੀਕ ਆ ਬਾਈ, ਮੋੜ ਲਿਆ, ਧੁੱਪੇ ਬੰਨ ਲੈ ਬੰਨੇ, ਉੱਥੇ ਬੰਨ ਲਾ, ਕੋਈ ਗੱਲ ਨਹੀਂ। ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਹੀ ਥਣਾਂ ਦੀ ਬਾਂਤਰ ਦਿਖਾ ਦੇਣਾ। ਇੱਕ ਵੀਰ ਕਬੈਨੀ ਸਾਈਡ ਤੇ ਬੱਚੀ ਜ਼ਰੂਰ ਹੋਏਗੀ ਨਾ ਪੰਜਵੀਂ।
ਹਾਂ, ਇੱਕ ਹੈਗੀ ਹੈ ਜੀ ਬੱਚੀ, ਇਹ ਚੱਲਦੀ ਤਾਂ ਹੈ ਨਹੀਂ ਵੈਸੇ ਤਾਂ, ਵੈਸੇ ਹੀ ਰਹਿ ਜੂ, ਛੋਟੀ ਹੈ ਜੀ ਦੂਜਿਆਂ ਨੂੰ।
ਹਾਂ, ਬਾਕੀ ਮਤਲਬ ਥਣ ਤਾਂ ਵੱਡੇ ਨੇ, ਮਤਲਬ ਉਹ ਵੀ ਥੋੜ੍ਹੀ ਛੋਟੀ ਹੈਗੀ ਨਾ, ਚੱਲਣ ਨਾਲ ਤਾਂ ਗੁੰਜਾਇਸ਼ ਘੱਟ ਹੀ ਹੁੰਦੀ ਹੈ।
ਹਾਂ ਜੀ, ਹਾਂ ਜੀ।
ਬਾਕੀ ਜਿਹੜਾ ਭਰਾ ਖਰੀਦੂਗਾ ਉਹ ਤਸੱਲੀ ਕਰ ਲੂਗਾ।
ਨਹੀਂ, ਛੋਟੀ ਹੈ ਜੀ, ਵੈਸੇ ਹੀ ਦੱਸਦੀ ਆ ਤਾਂ।
ਚਾਰ ਥਣਾਂ ਵੱਖਰੇ ਆ ਗਈ, ਜਿਹੜੀ ਪੰਜਵੀਂ ਛੋਟੀ ਹੋਰ ਛਾਂਗ ਆ ਗਈ। ਤੇ ਹਜੇ ਢਿੱਲਾਂ ਢੁੱਲਾਂ ਵਧੀਆ ਬੜੀਆਂ ਪਈਆਂ ਨੇਗੀਆਂ, ਮਤਲਬ ਸੂਣ ਮਿਲਦਾ ਵਧੀਆ ਤਿਆਰ ਕਰ ਲੂਗਾ ਨਾ।
ਹਾਂ ਜੀ, ਹਾਂ ਜੀ, ਵਧੀਆ।
ਇਹਦੀ ਮਾਂ ਮੂੰ ਨੇ ਦੁੱਧ ਵਧੀਆ ਕੱਢਿਆ ਆਪਣੇ ਕੋਲੇ,
ਹਾਂ ਜੀ, 13-14 ਕਿਲੋ ਦੁੱਧ ਕੱਢਿਆ ਹੋਇਆ ਜੀ।
ਠੀਕ ਹੈ। ਤੇ ਬਾਕੀ ਹੁਣ ਆਪਾਂ ਇਹਦਾ ਮੁੱਲ ਬਾੜੀ ਕਰਾਂਗੇ, ਕੀ ਕਰਾਂਗੇ?
ਮੁੱਲ ਜੀ ਵੀਡੀਓ 'ਚ ਹੀ ਕਰ ਦਿਆਂਗੇ, ਮੁੱਲ ਲੈਣ ਦੇਣ ਜੇ ਵਾਲੀ ਹੈ ਜੀ, ਉਹੀ ਬੰਦਾ ਫੋਨ ਕਰੇ ਜਿਹੜੇ ਨੇ ਲੈਣੀ ਆ।
ਬਸ ਜਿੰਨਾ ਕੁ ਮਤਲਬ ਵੀ ਇਹ ਨਾ ਹੋਵੇ ਜਿੰਨਾ ਮੰਗ ਲਏ ਵੀ ਤੂੰ ਅੱਧ ਮੁੱਲ ਲਾਈ ਜਾਣਾ, ਠੀਕ ਹੈ।
ਹਾਂ ਹਾਂ ਜੀ, ਹਾਂ ਜੀ।
ਕੀ ਮੁੱਲ ਕਰਾਂਗੇ?
1 ਲੱਖ ਰੁਪਈਆ ਕਰਦੇ ਹਾਂ ਜੀ।
ਪੂਰਾ ਪੂਰਾ ਤਾਂ ਮਾੜਾ ਹੁੰਦਾ ਯਾਰ, ਘੱਟ ਕਰ ਲਾ, ਵਿੱਚ ਹੀ ਕਰਦੇ ਥੋੜਾ ਜਿੰਨਾ ਕੁ ਹੁੰਦਾ।
ਹਾਂ ਜੀ। ਚਲੋ ਕੋਈ ਨਹੀਂ, ਮਾਣ ਤਾਣ ਕਰ ਦਿਆਂਗੇ ਜੀ। 95 ਹੀ ਦੇ ਦਿਆਂਗੇ ਜੀ।
ਮੁੱਲ 95 ਕਰ ਲਾ, ਵਿੱਚੋਂ ਰੇਟ ਮੌਕੇ ਤੇ ਕਰ ਲਈ, ਐਡਜਸਟ ਕਰ ਲਈ, ਥੋੜਾ ਘਣਾ ਕਰ ਲਈ, ਚੱਲ ਜਿੰਨਾ ਤੇਰੇ ਗੁੰਜਾਇਸ਼ ਚੱਲਦੀ ਹੋਈ ਹਨਾ।
ਕੋਈ ਨਹੀਂ, ਉਹ ਮੌਕੇ ਤੇ ਹੋ ਜੂ ਜੀ, ਕੋਈ ਨਹੀਂ, ਜਿਹੜਾ ਕੋਈ ਆਊ ਕੋਈ ਚੱਕਰ ਨਹੀਂ।
ਲੈ ਭਾਈ ਲੱਖ ਬਾਈ ਨੇ ਮੁੱਲ ਕਰਾਈ, ਪੰਜ ਆਪਾਂ ਤੁਹਾਨੂੰ ਪਹਿਲੀ ਛੱਡਤਾ ਇੱਥੇ, ਠੀਕ ਹੈ। ਤੇ ਬਾਕੀ ਜਿਹੜਾ ਭਰਾ ਖਰੀਦੂਗਾ ਉਹ ਤਸੱਲੀ ਆਪਦੀ ਆਪ ਕਰ ਲੂ ਤੇ ਬਾਈ ਨਾਲ ਸੰਪਰਕ ਕਰ ਲੂ। ਪਿੰਡ ਜੋਗਾ ਆ ਗਿਆ ਤੇ ਤਹਿਸੀਲ ਤੇ ਜ਼ਿਲ੍ਹਾ ਲੱਗ ਗਿਆ ਉਹਨੂੰ ਮਿੱਤਰੋ ਮਾਨਸਾ, ਠੀਕ ਹੈ। ਤੇ ਸੰਪਰਕ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਵੀਰੇ।
78377 17798 ਜੀ।
ਠੀਕ ਹੈ, ਬਾਈ ਦਾ ਸੰਪਰਕ ਨੰਬਰ ਕਰ ਲਿਓ ਬਾਈ ਨਾਲ ਸੰਪਰਕ।